ਤੂੰ ਸੁਲਤਾਨ ਕਹਾਂ ਹਉ ਮੀਆਂ, ਤੇਰੀ ਕਵਨ ਵਡਾਈ। ਜੋ ਤੂੰ ਦੀਹੀ ਸੋ ਕਹਾਂ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਜੋ ਤੂੰ ਦੀਹੀ ਸੋ ਕਹਾਂ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਲੋਕ ਪਰਲੋਕ ਦੇ ਰਾਖੇ, ਸਰਬ ਸੁੱਖਾਂ ਦੇ ਦਾਤੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲ ਬੈਠੇ ਸਤਸੰਗੀ ਪਿਆਰ ਵਾਲਿਓ, ਗੁਰੂ ਕੇ ਇੱਕ ਬਚਨ ਵਿੱਚ ਵੀ ਇਤਨੀ ਸਮਰੱਥਾ ਹੈ, ਇਹ ਆਤਮਾ ਨੂੰ ਪਰਮਾਤਮਾ ਨਾਲ ਬਣਾ ਸਕਦੀ ਹੈ। ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨਾ ਆਵਾਂ। ਗੁਰੂ ਪਾਤਸ਼ਾਹ ਰੋਜ਼ ਸਾਡੀ ਝੋਲੀ ਵਿੱਚ ਹੀਰੇ ਮੋਤੀ ਪਾਉਂਦੇ ਨੇ। ਕੋਸ਼ਿਸ਼ ਕਰੀਏ, ਮਨ ਇਕਾਗਰ ਕਰੀਏ, ਹੋ ਸਕਦਾ ਹੰਸ ਬਣ ਕੇ ਕੋਈ ਇੱਕ ਅੱਧਾ ਮੋਤੀ ਵੀ ਚੁੱਕ ਲਵੇ। ਕਰੋ ਬਿਰਤੀਆਂ ਇਕਾਗਰ, ਧਿਆਨ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੋੜੀਏ। ਸਭ ਤੋਂ ਪਹਿਲਾਂ ਪਿਆਰ ਸਤਿਕਾਰ ਨਾਲ ਅਸੀਸਾਂ ਦਿੰਦੇ ਹੋਏ ਗੁਰੂ ਫਤਿਹ ਦੀ ਸਾਂਝ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਰੋਜ਼ ਦੀ ਲੜੀ ਵਿੱਚ ਦੋ ਜੰਗਾਂ ਦਾ ਜ਼ਿਕਰ ਦਾਸ ਨੇ ਤੁਹਾਡੇ ਨਾਲ ਸਾਂਝਾ ਕੀਤਾ ਸੀ। ਸਭ ਤੋਂ ਪਹਿਲਾ ਜੰਗ ਹੈ ਬਾਜ ਦੀ ਖਾਤਰ ਮੁਗਲਿਸ ਖਾਂ ਦੇ ਨਾਲ ਲੜਿਆ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ। ਦੂਜਾ ਜੰਗ ਸ਼੍ਰੀ ਹਰਗੋਬਿੰਦਪੁਰੇ ਵਿੱਚ ਇਹ ਲੜਿਆ ਗਿਆ ਭਗਵਾਨ ਦਾਸ ਕੇਰੜ, ਕਰਮਚੰਦ, ਰਤਨ ਚੰਦ, ਇਹਨਾਂ ਦੇ ਦਰਮਿਆਨ। ਪਹਿਲਾ ਜੰਗ 1628 ਨੂੰ ਲੜਿਆ, ਦੂਜਾ ਜੰਗ 1630 ਨੂੰ ਲੜਿਆ।
ਦੂਜਾ ਜੰਗ ਸ਼੍ਰੀ ਹਰਗੋਬਿੰਦਪੁਰ ਵਿੱਚ ਲੜਿਆ ਗਿਆ। ਉਹਦਾ ਕਾਰਨ ਸਿਰਫ ਈਰਖਾ ਹੈ ਗੁਰੂ ਘਰ ਦੇ ਨਾਲ। ਉਸ ਤੋਂ ਬਾਅਦ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਇਹ ਸਾਈਂ ਦਾਸ ਦੇ ਘਰ ਭਾਈ ਕੀ ਡਰੌਲੀ ਵੀ ਗਏ ਨੇ ਤੇ ਇੱਥੇ ਬੀਬੀ ਰਾਮੋ ਜੀ, ਬੀਬੀ ਦਮੋਦਰੀ ਜੀ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਦੇ ਮਹਿਲ ਤੇ ਉਹਨਾਂ ਦੀ ਸਕੀ ਭੈਣ ਬੀਬੀ ਰਾਮੋ ਇਹ ਚੜ੍ਹਾਈ ਕਰਦੇ ਨੇ। ਕੁਝ ਹੀ ਸਮੇਂ ਤੋਂ ਬਾਅਦ ਸਾਈਂ ਦਾਸ ਚੜ੍ਹਾਈ ਕਰਦੇ ਨੇ। ਇਹ ਬੀਬੀ ਰਾਮੋ ਜੀ ਦੇ ਪਤੀ ਨੇ ਤੇ ਇਹਨਾਂ ਦੇ ਸੱਸ ਤੇ ਸਹੁਰਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਉਹਨਾਂ ਦੇ ਸੱਸ ਤੇ ਸਹੁਰਾ ਉਹ ਵੀ ਉੱਥੇ ਚੜ੍ਹਾਈ ਕਰਦੇ ਨੇ। ਪੰਜ ਜਣੇ ਚੜ੍ਹਾਈ ਕਰਦੇ ਨੇ। ਆਖਰ ਇੱਥੇ ਸਾਰਾ ਕੁਝ ਉਹਨਾਂ ਦੇ ਸੰਸਕਾਰ ਕਰਕੇ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਉੱਥੋਂ ਆਉਂਦੇ ਨੇ। ਇਤਿਹਾਸਕ ਵਿਚਰਦਿਆਂ ਹੋਇਆਂ ਕਰਤਾਰਪੁਰ ਸਾਹਿਬ ਦੇ ਲਾਗੇ ਇੱਥੇ ਵਿਚਰੇ ਤੇ ਇੱਥੋਂ ਸਤਿਗੁਰੂ ਗਰੀਬ ਨਵਾਜ ਜੀ ਮਹਿਰਾਜ ਦੇ ਇਲਾਕੇ ਵਿੱਚ, ਬਠਿੰਡੇ ਦੇ ਇਲਾਕੇ ਵਿੱਚ, ਨਥਾਣਾ, ਇਹ ਸਾਰੇ ਇੱਕੋ ਲਾਗੇ ਲਾਗੇ ਬੰਨੇ ਨੇ। ਇਸ ਇਲਾਕੇ 'ਚ ਹਜ਼ੂਰ ਜੀ ਵਿਚਰ ਰਹੇ ਨੇ। ਇਹਨਾਂ ਦਿਨਾਂ ਦੇ ਵਿੱਚ ਸਾਹਿਬ ਨੇ ਇੱਕ ਐਲਾਨ ਕੀਤਾ ਸੀ, ਇੱਥੇ ਪਿੱਛੇ ਤੁਹਾਡੇ ਨਾਲ ਮੈਂ ਸਾਂਝਾ ਕਰ ਚੁੱਕਿਆ ਆਇਆ ਵਾਂ। ਜਦੋਂ ਹਜ਼ੂਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ੋਭਤ ਹੋਏ, ਉਦੋਂ ਹਜ਼ੂਰ ਨੇ ਇੱਕ ਐਲਾਨ ਕੀਤਾ ਸੀ ਵੀ ਅੱਜ ਤੋਂ ਬਾਅਦ ਮੇਰੇ ਲਈ ਜਿਹੜੀ ਚੰਗੀ ਭੇਟ ਹੈ ਉਹ ਚੰਗੇ ਘੋੜੇ ਤੇ ਚੰਗੀ ਨਸਲ ਦੇ ਘੋੜੇ ਤੇ ਚੰਗੇ ਹਥਿਆਰ ਭੇਟਾ ਕਰਨੇ, ਗੁਰੂ ਘਰ ਦੀ ਖੁਸ਼ੀ ਪ੍ਰਾਪਤ ਹੋਵੇਗੀ। ਉਦੋਂ ਗੁਰੂ ਕੇ ਸਿੱਖ ਫਿਰ ਦੂਰੋਂ ਦੂਰੋਂ ਚੰਗੇ ਚੰਗੇ ਘੋੜੇ ਲਿਆ ਕੇ ਭੇਟਾ ਕਰਦੇ ਸਨ। ਇਹਨਾਂ ਵਿੱਚੋਂ ਕੁਝ ਇੱਕ ਗੁਰੂ ਘਰ ਦੇ ਪ੍ਰੇਮੀਆਂ ਨੇ ਦੋ ਬਹੁਤ ਸੋਹਣੇ ਘੋੜੇ, ਜਿਹਨਾਂ ਨੂੰ ਇਤਿਹਾਸ ਨੇ ਦਿਲਬਾਗ ਤੇ ਗੁਲਬਾਗ ਵੀ ਆਖਿਆ, ਇਹ ਦੋਵੇਂ ਘੋੜੇ ਲੈ ਕੇ ਇੱਕ ਸੇਵਕ ਆ ਰਿਹਾ ਹੈ ਤੇ ਆਖਰਕਾਰ ਲੈ ਕੇ ਆਉਂਦਿਆਂ ਵਕਤ ਦੇ ਹਾਕਮ ਨੇ ਉਹਨਾਂ ਨੂੰ ਦੇਖਿਆ ਤੇ ਨਜ਼ਰ ਮੈਲੀ ਹੋਈ। ਦੋਨੇ ਘੋੜਿਆਂ ਨੂੰ ਪਕੜ ਕੇ ਉਹਨੇ ਸ਼ਾਹੀ ਤਬੇਲੇ ਦਾ ਸ਼ਿੰਗਾਰ ਬਣਾ ਲਿਆ। ਹੁਣ ਰੱਬ ਦਾ ਸਬੱਬ ਬਣਿਆ ਵੀ ਉਹ ਘੋੜੇ ਉਦਾਸ ਰਹਿਣ ਲੱਗ ਪਏ। ਇੱਧਰਲੇ ਪਾਸੇ ਉਹ ਸਿੱਖ ਆ ਕੇ ਰੋਇਆ, ਮੈਂ ਸਤਿਗੁਰੂ ਤੁਹਾਡੇ ਚਰਨਾਂ ਵਿੱਚ ਭੇਟਾ ਲੈ ਕੇ ਆਉਣ ਲੱਗਾ ਸਾਂ। ਇੱਕ ਗੱਲ ਹੋਰ ਇੱਥੇ ਚੇਤਾ ਰੱਖਿਓ ਜੇ, ਜਿਹੜਾ ਸਿਆਣਾ ਗੁਰੂ ਕਾ ਸਿੱਖ ਹੋਵੇਗਾ ਨਾ, ਉਹ ਕਦੇ ਵੀ ਗੁਰੂ ਵਿੱਚ ਦੋਸ਼ ਨਹੀਂ ਕੱਢੇਗਾ, ਉਹ ਦੋਸ਼ ਆਪਣੇ ਵਿੱਚ ਕੱਢੇਗਾ।
ਕਿਉਂਕਿ ਉਹਦੇ 'ਚ ਕੋਈ ਦੋਸ਼ ਹੁੰਦਾ ਨਹੀਂ ਹੈ। ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਂ। ਸੱਚੇ ਸਾਹਿਬ ਵਿੱਚ ਤਾਂ ਸਾਰੇ ਗੁਣ ਨੇ, ਜਿਤਨੇ ਔਗਣ ਨੇ ਉਹ ਮੇਰੇ ਵਿੱਚ ਹੋ ਸਕਦੇ ਨੇ। ਸੇਵਕ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ ਮੈਂ ਸਮਝਣਾ ਮੇਰੀ ਕਮਾਈ ਚੰਗੀ ਨਹੀਂ ਹੋਵੇਗੀ ਜਿਹੜੀ ਤੇਰੇ ਦਰ ਤੇ ਕਬੂਲ ਨਹੀਂ ਹੋਈ। ਮੈਂ ਸਮਝਣਾ ਮੇਰੀ ਮਨਸ਼ਾ ਚੰਗੀ ਨਹੀਂ ਹੋਵੇਗੀ ਜਿਹੜੀ ਤੇਰੇ ਚਰਨਾਂ ਵਿੱਚ ਕਬੂਲ ਨਹੀਂ ਹੋਈ ਭੇਟਾ ਮੇਰੀ। ਤੇ ਸਾਹਿਬ ਹੱਸ ਕੇ ਕਹਿਣ ਲੱਗੇ ਵੀ ਤੂੰ ਘਬਰਾ ਨਾ, ਫਿਕਰ ਨਾ ਕਰ, ਮੈਂ ਤੇਰੇ ਘੋੜੇ ਵਾਪਸ ਮੰਗਾ ਲਾਂਗਾ। ਕਹਿਣ ਲੱਗੇ ਸਤਿਗੁਰੂ ਫਿਰ ਆਏ ਤਾਂ ਖੂਨ ਖਰਾਬੇ ਨਾਲ ਹੀ ਨੇ ਨਾ। ਸਾਹਿਬ ਕਹਿਣ ਲੱਗੇ ਨਹੀਂ, ਇਸ ਗੱਲ ਦੀ ਤੂੰ ਪਰਵਾਹ ਨਾ ਮੰਨ, ਮੈਂ ਤੇਰੇ ਘੋੜੇ ਸੁਭਾਵਕ ਹੀ ਮੰਗਾ ਲਾਂਗਾ। ਸਤਬਚਨ ਪਾਤਸ਼ਾਹ। ਤੇ ਇੱਥੇ ਮੇਰੇ ਹਜ਼ੂਰ ਨੇ ਡਿਊਟੀ ਲਾਈ ਭਾਈ ਬਿਧੀ ਚੰਦ ਦੀ। ਇੱਕ ਪਲ ਮੈਂ ਥੋੜਾ ਜਿਹਾ ਪਿਛੋਕੜ ਤੁਹਾਡਾ ਫਿਰ ਸਾਂਝਾ ਕਰਨਾ। ਭਾਈ ਬਿਧੀ ਚੰਦ ਅਸਲ ਵਿੱਚ ਚੋਰੀਆਂ ਕਰਨ ਵਾਲਾ ਹੈ, ਹੱਦ ਦਰਜੇ ਦੀਆਂ ਚੋਰੀਆਂ ਕਰਦਾ ਹੈ, ਛੋਟੀ ਉਮਰ ਤੋਂ ਹੀ ਗਲਤ ਰਸਤੇ ਪੈ ਗਿਆ। ਇੱਕ ਦਿਨ ਰੱਬ ਦਾ ਭਾਣਾ ਬਣਿਆ, ਭਾਣਾ ਇਹੋ ਜਿਹਾ ਵਰਤਿਆ ਭਈ ਇਹਨੇ ਮੱਝਾਂ ਚੋਰੀ ਕੀਤੀਆਂ ਕਿਸੇ ਦੀਆਂ, ਤੇ ਮੱਝਾਂ ਚੋਰੀ ਕਰਕੇ ਬੜੀ ਦੂਰ ਤੱਕ ਆ ਗਿਆ। ਪਰ ਉਹ ਜਿਨ੍ਹਾਂ ਦੀਆਂ ਮੱਝਾਂ ਚੋਰੀ ਹੋਈਆਂ, ਹੈਰਾਨੀ ਦੀ ਗੱਲ ਹੈ, ਕੁਝ ਦੂਰੀ ਉੱਤੇ ਉਹ ਵੀ ਮਗਰ ਆ ਰਹੇ ਸਨ, ਸਾਧਨ ਕੋਈ ਬਣੇ ਨਾ। ਅਚਾਨਕ ਇਹਨੂੰ ਰਸਤੇ ਵਿੱਚ ਭਾਈ ਆਕਲ, ਭਾਈ ਗੁਰਮੁਖ ਪਿਆਰਾ, ਭਾਈ ਅਦਲੀ, ਉਹਦਾ ਨਾਂ ਇਤਿਹਾਸ ਨੇ ਖਿਮਾ ਕਰੇ ਜੇ ਭਾਈ ਅਦਲੀ ਲਿਖਿਆ, ਉਹ ਭਾਈ ਅਦਲੀ ਨੂੰ ਰਸਤੇ 'ਚ ਮਿਲਿਆ ਤੇ ਇਹਨੇ ਇਹਨੂੰ ਗੱਲ ਦੱਸੀ ਬਈ ਉਹਨੇ ਮੱਝਾਂ ਜਿਹੜੀਆਂ ਸਾਨੂੰ ਛੱਪੜ ਵਿੱਚ ਵਾੜ ਦਿੱਤੀਆਂ, ਛੱਪੜ 'ਚ ਚਿੱਕੜ ਨਾਲ ਲਿਬੜ ਗਈਆਂ, ਉੱਥੇ ਕੁਝ ਛੱਪੜ 'ਚ ਬੈਠੀਆਂ ਨੇ, ਕੁਝ ਲਿਬੜ ਗਈਆਂ, ਪਛਾਣ ਨਾ ਆ ਸਕੀ। ਇਹ ਭਾਈ ਅਦਲੀ ਜੀ ਅੱਗੇ ਹੱਥ ਜੋੜ ਕੇ ਖਲੋ ਗਿਆ ਬਿਧੀ ਚੰਦ, ਕਹਿਣ ਲੱਗਿਆ ਵੀ ਸੱਜਣਾ ਕਿੰਨਾ ਚੰਗਾ ਹੋਵੇ ਜੇ ਤੂੰ ਇਸ ਲੋਕ ਵਿੱਚ ਮੇਰਾ ਪਰਦਾ ਕੱਜਿਆ ਨਾ, ਤੇ ਮੈਂ ਅੱਜ ਤੋਂ ਬਾਅਦ ਜਿਹੜੀ ਭੱਜ ਦੌੜ ਹੈ ਜ਼ਿੰਦਗੀ ਦੀ ਮੁਕਾ ਦੇਣਾ ਚਾਹੁੰਦਾ, ਤੇ ਮੈਂ ਤੇਰੇ ਨਾਲ ਸਨੇਹ ਪਾਉਣਾ ਚਾਹੁੰਦਾ, ਮੈਨੂੰ ਕੋਈ ਧਰਮ ਦੀ ਗੱਲ ਦੱਸ, ਤੂੰ ਇਹੋ ਜਿਹਾ ਧਰਮੀ ਬੰਦਾ ਨਜ਼ਰ ਆਉਣਾ। ਇੱਥੇ ਹੁਣ ਇੱਕ ਬੇਨਤੀ ਕਰਨੀ ਚਾਹੁੰਦਾ, ਤੁਸੀਂ ਅਕਸਰ ਦੇਖਿਓ ਜਿਹੜੇ ਪੁਰਾਣੇ ਗੁਰੂ ਕੇ ਸਿੱਖ ਸਨ ਨਾ, ਉਹ ਹਮੇਸ਼ਾ ਸਿੱਖ ਨੂੰ ਕਿਸੇ ਨੂੰ ਗੁਰੂ ਨਾਲ ਜੋੜਿਆ ਕਰਦੇ ਸਨ। ਜਿਹੜਾ ਅੱਜ ਵੀ ਇਮਾਨਦਾਰੀ ਨਾਲ ਹੈ ਨਾ, ਉਹ ਕਦੇ ਆਪਣੇ ਨਾਲ ਨਹੀਂ ਜੁੜੇਗਾ। ਇਹ ਹਕੀਕਤ ਹੈ, ਕਿਉਂਕਿ ਉਹਨੂੰ ਪਤਾ ਹੈ ਵੀ ਮੇਰੇ ਨਾਲ ਜੁੜਿਆ ਕੁਝ ਨਹੀਂ ਲਾਭ ਹੋ ਸਕਦਾ। ਇਹ ਪੁਰਾਣੇ ਸਮੇਂ ਤੋਂ ਰਹੀ। ਮੈਂ ਇੱਕ ਦੋ ਛੋਟੀ ਜਿਹੀ ਉਦਾਹਰਨਾਂ ਦੇ ਦਿਆਂ ਤਾਂ ਕਿ ਗੱਲ ਸਪਸ਼ਟ ਹੋ ਜਾਏ। ਆਪਾਂ ਅੱਜ ਹਾਂ ਵੀ ਲੇਟ ਤੇ ਲੜੀ ਵੀ ਪੂਰੀ ਕਰਨੀ ਹੈ।
ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਜਿਹੜੇ ਪਹਿਲੇ ਬੋਲ ਸੁਣੇ ਨੇ, ਉਹ ਭਾਈ ਜੋਧ ਕੋਲੋਂ ਸੁਣੇ ਨੇ। ਲੇਕਿਨ ਭਾਈ ਜੋਧ ਕੋਲੋਂ ਸੁਣ ਕੇ ਪੁੱਛਿਆ ਵੀ ਕਿਹਦੇ ਬੋਲ ਨੇ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਸੇਵਕ ਬਣ ਗਏ। ਇਤਿਹਾਸ ਵਿੱਚ ਮੁੜ ਕੇ ਕਦੇ ਜ਼ਿਕਰ ਨਹੀਂ ਹੈ ਉਹ ਭਾਈ ਜੋਧ ਕੋਲ ਮੁੜ ਕੇ ਕਦੇ ਗਏ ਹੋਣ। ਠੀਕ ਹੈ, ਅਦਬ ਸਤਿਕਾਰ ਕਰਦੇ ਹੋਣਗੇ, ਗੱਲ ਵੱਖਰੀ ਹੈ, ਪਰ ਮੁੜ ਕੇ ਉਹ ਗੁਰੂ ਦੇ ਚਰਨਾਂ ਵਿੱਚ ਜੁੜ ਗਏ, ਬਸ ਗੱਲ ਇਤਨੀ। ਹੁਣ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਬਾ ਅਮਰਦਾਸ ਜੀ ਦੇ ਰੂਪ ਵਿੱਚ ਪਹਿਲੇ ਬੋਲ ਬੀਬੀ ਅਮਰੋ ਜੀ ਕੋਲੋਂ ਸੁਣੇ। ਹਾਲਾਂਕਿ ਉਹ ਘਰ ਵਿੱਚੋਂ ਨੇ, ਨੂੰਹ ਨੇ, ਭਾਈ ਸੁੱਜੂ ਜੀ ਦੇ ਘਰ ਵਿਆਹੀ ਹੋਈ ਹੈ ਬੀਬੀ ਅਮਰੋ ਜੀ, ਗੁਰੂ ਅੰਗਦ ਸਾਹਿਬ ਜੀ ਦੀ ਪੁੱਤਰੀ ਹੈ। ਉਹਦੇ ਕੋਲੋਂ ਪਹਿਲੇ ਬੋਲ ਸੁਣੇ। ਲੇਕਿਨ ਇਤਿਹਾਸ ਵਿੱਚ ਇੱਕ ਦਿਨ ਦਾ ਤਰਲਾ ਜ਼ਰੂਰ ਇਤਿਹਾਸ ਨੇ ਸੰਭਾਲ ਕੇ ਰੱਖਿਆ ਹੋਇਆ, ਜਿਸ ਦਿਨ ਉਹਨਾਂ ਨੇ ਮਿੰਨਤਾਂ ਕੀਤੀਆਂ ਸਨ ਭਈ ਬੀਬੀ ਬੱਚੀਏ, ਰਿਸ਼ਤੇ ਵਿੱਚ ਤੂੰ ਮੇਰੀ ਧੀ ਲੱਗਦੀ ਹੈ, ਤੇਰਾ ਫਰਜ਼ ਬਣਦਾ ਤੂੰ ਮੇਰੇ ਚਰਨੀਂ ਹੱਥ ਲਾਵੇਂ, ਕਿਉਂਕਿ ਸੰਸਾਰਕ ਰੀਤ ਹੈ। ਪਰ ਅੱਜ ਜੋ ਦਿਲ ਮੇਰਾ ਕਹਿੰਦਾ, ਦਿਲ ਮੇਰਾ ਇਹ ਕਹਿੰਦਾ ਵੀ ਅੱਜ ਮੈਂ ਤੇਰੇ ਚਰਨੀਂ ਹੱਥ ਲਾਵਾਂ, ਕਿਉਂਕਿ ਨਾ ਤੇਰਾ ਵੀ ਅਮਰ ਹੈ ਨਾ ਮੇਰਾ ਵੀ ਅਮਰ ਹੈ, ਮੈਂ ਕੇਵਲ ਅੱਖਰਾਂ ਦਾ ਅਮਰ ਹੈ, ਤੂੰ ਸੱਚ ਵਿੱਚ ਅਮਰ ਹੋ ਚੁੱਕੀ ਹੈ। ਜਿਹਦੇ ਅੰਮ੍ਰਿਤ ਬੋਲ ਪੜ੍ਹਦੀ ਸਾਂ ਨਾ, ਉਹ ਮੈਨੂੰ ਤੀਰਥਾਂ ਤੇ ਨਹੀਂ ਲੱਭਿਆ। ਜਿਹਦੇ ਅੰਮ੍ਰਿਤ ਬੋਲ ਪੜ੍ਹਦੀ ਸੀ, ਉਹ ਮੈਨੂੰ ਬੈਰਾਗੀਆਂ ਕੋਲੋਂ ਨਹੀਂ ਲੱਭਿਆ। ਜਿਹਦੇ ਅੰਮ੍ਰਿਤ ਬੋਲਾਂ ਵਿੱਚੋਂ ਜੋ ਸ਼ਾਂਤੀ ਮਿਲੀ, ਉਹ ਮੈਨੂੰ ਬਾਕੀ ਥਾਵਾਂ ਤੇ ਨਹੀਂ ਮਿਲੀ। ਮੈਨੂੰ ਦੱਸ ਕਿਹਦੇ ਅੰਮ੍ਰਿਤ ਬੋਲ ਨੇ? ਉਹ ਧੰਨ ਗੁਰੂ ਅਮਰਦਾਸ ਜੀ ਧੰਨ ਗੁਰੂ ਅੰਗਦ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ ਗਏ। ਔਰ ਇਤਿਹਾਸ ਕੋਲ ਇੱਕ ਵਾਰੀ ਵੀ ਮੁੜ ਕੇ ਸਬੂਤ ਨਹੀਂ ਹੈ ਭਈ ਉਹਨਾਂ ਨੇ ਮੁੜ ਕੇ ਕਦੇ ਬੀਬੀ ਅਮਰੋ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ ਹੋਵੇ, ਕਿਉਂਕਿ ਗੁਰੂ ਨਾਲ ਜੁੜ ਕੇ ਬਸ ਠੀਕ ਹੈ, ਗੁਰੂ ਦੀ ਸਿੱਖੀ ਕਮਾਓ ਮੁੜ ਕੇ, ਗੱਲ ਤੇ ਇਤਨੀ ਹੈ ਨਾ। ਹੁਣ ਉਸੇ ਭਾਈ ਅਦਲੀ ਜੀ ਨੇ ਇੱਕ ਬਚਨ ਆਖਿਆ ਗੁਰੂ ਕੀ ਬਾਣੀ ਦਾ। ਪਹਿਲਾਂ ਮੈਂ ਬਚਨ ਤੁਹਾਡੇ ਨਾਲ ਸਾਂਝਾ ਕਰਨਾ। ਜਦੋਂ ਕੋਈ ਜਾ ਕੇ ਅਦਬ ਸਤਿਕਾਰ ਦੇ ਨਾਲ ਗੁਰਸਿੱਖਾਂ ਦੇ ਕੋਲੋਂ ਪੁੱਛਦਾ ਹੈ, ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿਨੀ ਗੁਣੀ। ਜਾ ਕੇ ਸੁਹਾਗਣਾਂ ਨੂੰ ਪੁੱਛਣਾ ਮੈਂ, ਤੁਸੀਂ ਕਿਵੇਂ ਮੇਰੇ ਪਿਆਰੇ ਨੂੰ ਪਾਇਆ? ਸਹਿਜ ਸੰਤੋਖ ਸ਼ਿੰਗਾਰੀਆਂ, ਉਹਨਾਂ ਦਾ ਸ਼ਿੰਗਾਰ ਹੈ ਮਿੱਠਾ ਬੋਲਣੀ। ਉਹਨਾਂ ਨੇ ਬੜੀ ਮਿੱਠੀ ਭਾਸ਼ਾ ਵਿੱਚ ਮੈਨੂੰ ਇੱਕ ਬਚਨ ਆਖਿਆ, ਸਹਿਜ ਸੰਤੋਖ ਸ਼ਿੰਗਾਰੀਆਂ ਮਿੱਠਾ ਬੋਲਣੀ, ਪਿਰ ਰਸਾਲੂ ਤਾਂ ਮਿਲੈ ਜਾਂ ਗੁਰ ਕਾ ਸ਼ਬਦ ਸੁਣੀ। ਤੈਨੂੰ ਰੱਬ ਤਾਂ ਮਿਲ ਸਕਦਾ ਜੇ ਗੁਰੂ ਕੇ ਅੰਮ੍ਰਿਤ ਬਚਨਾਂ ਨੂੰ ਤੂੰ ਆਪਣੇ ਹਿਰਦੇ 'ਚ ਵਸਾ ਲੈ, ਸ਼ਿੰਗਾਰ ਬਣਾ ਲੈ। ਸਤ ਬਚਨ।
ਜਿਹੜੀ ਬੇਨਤੀ ਕਰ ਰਿਹਾ ਸੀ ਫਿਰ ਧਿਆਨ ਦੇਣਾ। ਹੁਣ ਇੱਥੇ ਭਾਈ ਅਦਲੀ ਜੀ ਨੇ ਉਹਨੂੰ ਉਸੇ ਵੇਲੇ ਬਚਨ ਆਖੇ, ਕਹਿਣ ਲੱਗੇ, ਭਲਿਆ ਪੁਰਖਾ, ਜੇ ਇਹ ਦਾਤ ਲੈਣੀ ਹੈ ਨਾ ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਚਰਨਾਂ ਵਿੱਚੋਂ ਜਾ ਸੱਜਣਾ, ਇਹ ਦਾਤ ਤੈਨੂੰ ਉੱਥੋਂ ਹੀ ਮਿਲ ਸਕਦੀ ਹੈ ਤੇ ਗੁਰੂ ਦਾਤ ਦੇ ਸਕਦਾ, ਸਿੱਖ ਦੇ ਕੋਲੇ ਦਾਤ ਨਹੀਂ ਹੁੰਦੀ। ਗੁਰੂ ਚਰਨਾਂ ਵਿੱਚ ਆਇਆ ਤੇ ਉਹ ਭਾਈ ਬਿਧੀ ਚੰਦ ਗੁਰੂ ਚਰਨਾਂ ਵਿੱਚ ਆ ਕੇ ਰੋ ਪਿਆ, ਸਤਿਗੁਰੂ ਮੇਰੇ ਵਰਗਾ ਪਾਪੀ ਨਹੀਂ ਹੋਵੇਗਾ। ਹਜ਼ੂਰ ਨੇ ਬਚਨ ਆਖੇ, ਕਹਿਣ ਲੱਗੇ, ਸੱਜਣਾ ਇਹ ਦਰ ਹੈ ਹੀ ਉਹ ਹੈ ਜਿਸ ਪਾਪੀ ਕੋ ਮਿਲੇ ਨਾ ਢੋਈ, ਸ਼ਰਨ ਆਏ ਤਾਂ ਨਿਰਮਲ ਹੋਈ। ਜਿਹਨੂੰ ਕਿਧਰੇ ਵੀ ਢੋਈ ਨਹੀਂ ਨਾ ਮਿਲਦੀ, ਅਗਰ ਉਹ ਗੁਰੂ ਸ਼ਰਨ ਵਿੱਚ ਆ ਜਾਂਦਾ, ਗੁਰੂ ਦਰ ਉਹਨੂੰ ਕਦੇ ਦੁਰਕਾਰਦਾ ਨਹੀਂ ਹੈ, ਆਪਣਾ ਲੈਂਦਾ। ਸਾਹਿਬ ਨੇ ਬਚਨ ਆਖੇ, ਇਹ ਬਿਧੀ ਚੰਦ ਪੰਜਵੇਂ ਪਾਤਸ਼ਾਹ ਤੋਂ ਗੁਰੂ ਕਾ ਸਿੱਖ ਸਜਿਆ ਰਿਹਾ ਹੈ। ਛੇਵੇਂ ਪਾਤਸ਼ਾਹ ਦੇ ਵੇਲੇ ਹਜ਼ੂਰ ਨੇ ਬਚਨ ਆਖੇ ਭਾਈ ਬਿਧੀ ਚੰਦ ਵੱਲ, ਕਹਿਣ ਲੱਗੇ ਵੀ ਸੱਜਣਾ ਅੱਜ ਤੇਰੀ ਲੋੜ ਹੈ ਤੇ ਅੱਜ ਘੋੜੇ ਲੈ ਕੇ ਆ। ਸਤ ਵਚਨ ਸਤਿਗੁਰੂ ਜੀ। ਗੁਰੂ ਜੀ ਦੀ ਆਗਿਆ ਲੈ ਕੇ ਇਹ ਚਲਾ ਗਿਆ। ਇਹਨੇ ਜਾ ਕੇ ਜਿਹੜਾ ਪਹਿਲਾ ਘੋੜਾ ਹੈ ਉਹ ਘਾਹੀ ਬਣ ਕੇ ਲੈ ਕੇ ਆਂਦਾ, ਘਾਹੀ ਬਣ ਗਿਆ ਤੇ ਘਾਹ ਖੁਰਚ ਕੇ ਲੈ ਕੇ ਜਾਂਦਾ। ਹੁਣ ਬਾਕੀ ਤੇ ਘਾਹ ਖੁਰਚਦੇ ਨੇ ਨਾ ਵੀ ਅਸੀਂ ਘਾਹ ਦੀ ਪੈਸੇ ਬਣਾਉਣੇ ਨੇ, ਪੰਡ ਵੱਡੀ ਸਾਰੀ ਬੰਨ੍ਹ ਕੇ ਲੈ ਕੇ ਜਾਣੀ ਹੈ। ਭਾਈ ਬਿਧੀ ਚੰਦ ਘਾਹ ਇਸ ਲਈ ਖੁਰਚਦਾ ਭਈ ਇਹ ਘਾਹ ਮੇਰੇ ਸਤਿਗੁਰੂ ਦੇ ਘੋੜਿਆਂ ਨੇ ਖਾਣਾ ਹੈ। ਗੱਲ ਘੋੜਿਆਂ ਦੀ ਨਹੀਂ, ਗੱਲ ਮੇਰੇ ਸਤਿਗੁਰੂ ਦੇ ਘਰ ਦੀ ਸੇਵਾ ਦੀ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਉਹਦੇ ਜ਼ਿੰਦਗੀ ਦਾ ਮਨੋਰਥ ਪੂਰਾ ਹੋ ਜਾਂਦਾ ਹੈ। ਆਖਰਕਾਰ ਬਿਧੀ ਚੰਦ ਬੜੇ ਅਦਬ ਸਤਿਕਾਰ ਨਾਲ ਘਾਹ ਖੁਰਚ ਕੇ ਲੈ ਕੇ ਆਉਂਦਾ ਹੈ ਤੇ ਰੋਜ਼ ਲਿਆ ਕੇ ਘਾਹ ਵੇਚਦਾ ਹੈ। ਤੇ ਉਹ ਘੋੜੇ ਵੀ ਬਾਕੀ ਚੀਜ਼ ਨਹੀਂ ਖਾਂਦੇ, ਉਹ ਪਰ ਘਾਹ ਖਾਣ ਲੱਗ ਪਏ। ਖਾਂਦਿਆਂ ਖਾਂਦਿਆਂ ਮਨ ਵਿੱਚ ਵਿਚਾਰ ਬਣੀ ਭਈ ਇਹ ਰੋਜ਼ ਘਾਹ ਲਿਆਉਂਦਾ, ਰੋਜ਼ ਵੇਚਦਾ, ਇਹਨੂੰ ਪੱਕਾ ਹੀ ਘਾਹੀ ਕਿਉਂ ਨਾ ਰੱਖ ਲਿਆ ਜਾਏ। ਉਹਨੂੰ ਆਖਣ ਲੱਗੇ ਵੀ ਸੱਜਣਾ ਤੂੰ ਪੱਕਾ ਹੀ ਘਾਹੀ ਰਹਿ ਜਾ, ਜਿਤਨੇ ਪੈਸੇ ਤੈਨੂੰ ਇੱਕ ਘਾਹ ਦੀ ਪੰਡ ਦੇ ਮਿਲਦੇ ਨੇ ਓਨੇ ਤੈਨੂੰ ਅਸੀਂ ਰੋਜ਼ ਦੀ ਤਨਖਾਹ ਦੇਵਾਂਗੇ, ਤੇ ਤੂੰ ਇੱਥੇ ਰੋਜ਼ ਘਾਹ ਆਪਣਾ ਖੁਰਚ ਕੇ ਲਿਆ ਤੇ ਇਹਨਾਂ ਘੋੜੇ ਸੇਵਾ ਸੰਭਾਲ ਕਰ। ਜਿਸ ਦਿਨ ਦਾ ਤੂੰ ਸੇਵਾ ਸੰਭਾਲ ਕਰਨ ਲੱਗਾ ਉਸ ਦਿਨ ਤੇ ਘੋੜੇ ਰਾਜੀ ਹੋ ਗਏ ਨੇ। ਉਹ ਘੋੜਿਆਂ ਦੀ ਸੇਵਾ ਸੰਭਾਲ ਕਰਨ ਲੱਗ ਪਿਆ। ਹੁਣ ਉਹ ਬਾਕੀ ਡਿਊਟੀਆਂ ਵੀ ਕਰਨ ਲੱਗ ਪਿਆ। ਜਿਹੜੇ ਬਾਕੀ ਸੇਵਕ ਨੇ ਉਹਨਾਂ ਦੇ ਇਕੱਲੇ ਦੋ ਘੋੜਿਆਂ ਦੀ ਕਿਉਂ, ਹੋਰਾਂ ਘੋੜਿਆਂ ਦੀ ਵੀ ਉਹਨੇ ਸੇਵਾ ਸੰਭਾਲ ਲਈ। ਉਹ ਲੋਕ ਕਹਿਣ ਵੀ ਬੜਾ ਚੰਗਾ ਆਇਆ, ਇਹ ਤੇ ਬਾਕੀਆਂ ਦੇ ਵੀ ਕੰਮ ਚੰਗੇ ਸਾਂਭਦਾ। ਉਹਨੇ ਰੋਜ਼ ਭਾਈ ਬਿਧੀ ਚੰਦ ਨੇ ਇੱਕ ਭਾਰੀ ਜਿਹਾ ਪੱਥਰ, ਕਵੀ ਸੰਤੋਖ ਸਿੰਘ ਨੇ ਲਿਖਿਆ, ਨਾਲ ਵਗਦੇ ਦਰਿਆ ਦੇ ਵਿੱਚ ਸੁੱਟ ਦੇਣਾ ਤੇ ਸੋਚਣਾ ਰਾਤ ਨੂੰ ਵੀ ਸ਼ਾਇਦ ਕੋਈ ਮੱਛੀ ਹੋਵੇਗੀ ਵੱਡੀ ਸਾਰੀ, ਤੇ ਉਹ ਰੋਜ਼ ਖੜਾਕ ਕਰਦੀ ਹੈ। ਉਹਨੇ ਰੋਜ਼ ਉਹਨਾਂ ਨੂੰ, ਆਖਰਕਾਰ ਉਹਨਾਂ ਨੇ ਸ਼ਰਾਬ ਸ਼ਰੂਬ ਪੀਣੀ, ਆਪਣੇ ਆਰੇ ਬਿਹਾਰੇ ਲੱਗੇ ਰਹਿਣਾ। ਭਾਈ ਬਿਧੀ ਚੰਦ ਨੇ ਸਾਰੀ ਸੇਵਾ ਕਰਨੀ।
ਹੌਲੀ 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 ਆਖਰਕਾਰ ਇੱਕ ਦਿਨ ਐਸਾ ਵਕਤ ਆਇਆ ਜਦੋਂ ਉਹਨਾਂ ਨੇ ਪੂਰੀ ਤਿਆਰੀ, ਪੂਰਾ ਸਾਰਾ ਕੁਝ ਆਪਣਾ ਦੇਖ ਲਿਆ, ਨਕਸ਼ਾ ਵਿਚਾਰ ਬਣਾ ਲਈ ਵੀ ਇਵੇਂ ਘੋੜਾ ਜਾ ਸਕਦਾ ਹੈ। ਉਹਨਾਂ ਨੇ ਇੱਕ ਦਿਨ ਫਿਰ ਉਪਰਾਲਾ ਕੀਤਾ, ਜਦੋਂ ਬੈਠ ਕੇ ਸ਼ਰਾਬ ਪੀ ਰਹੇ ਸਨ, ਉਹਨਾਂ ਨੂੰ ਬਾਹਰੋਂ ਜਿੰਦਰਾ ਲਾਤਾ। ਜਿੰਦਰਾ ਲਾ ਕੇ ਚਾਬੀ ਬੋਝੇ ਪਾਈ ਤੇ ਆਖਿਰਕਾਰ ਘੋੜਾ ਕੱਢਿਆ। ਘੋੜਾ ਕੱਢ ਕੇ ਉਹ ਕਾਠੀ ਪਾ ਕੇ ਸ਼ਿੰਗਾਰ ਕੇ ਚੰਗੀ ਤਰ੍ਹਾਂ ਤੇ ਪਹਿਲਾਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ। ਦੇਖੋ, ਮੈਂ ਬੇਨਤੀ ਕਰਾਂ, ਸਿੱਖ ਉਹ ਹੈ ਜਿਹਦੀ ਭਾਵਨਾ ਗੁਰੂ ਦੇ ਚਰਨਾਂ ਵਿੱਚ ਜੁੜੀ ਹੋਈ ਹੈ। ਨਿਰੇ ਕੱਪੜਿਆਂ ਦਾ ਸਿੱਖ ਨਹੀਂ ਹੁੰਦਾ। ਕੱਪੜੇ ਤਾਂ ਮੇਰੇ ਵਰਗੇ ਤੁਹਾਡੇ ਨਾਲੋਂ 1 ਮੀਟਰ ਵਾਧੂ ਪਾਉਂਦੇ ਨੇ। ਗੱਲ ਕੱਪੜਿਆਂ ਦੀ ਨਹੀਂ ਹੈ, ਗੱਲ ਨਿਰੇ ਬਾਹਰੀ ਭੇਖ ਦੀ ਨਹੀਂ ਹੈ, ਗੱਲ ਤੇ ਅੰਦਰੂਨੀ ਭਾਵਨਾ ਦੀ ਹੈ। ਬਿਧੀ ਚੰਦ ਕੋਲ ਖਲੋ ਕੇ ਇੱਕ ਅਰਦਾਸ ਕਰਨ ਲੱਗਾ, ਪਾਤਸ਼ਾਹ, ਘੋੜੇ ਜਦੋਂ ਕਦੇ ਸਿੱਖ ਨੇ ਭੇਜੇ ਹੋਣਗੇ ਨਾ, ਉਦੋਂ ਇਹ ਭਾਵਨਾ ਰੱਖ ਕੇ ਭੇਜੇ ਹੋਣਗੇ ਵੀ ਇਹ ਘੋੜੇ ਮੇਰੇ ਗੁਰੂ ਦੇ ਦਰ ਤੇ ਜਾਣ ਤੇ ਇਹਨਾਂ ਘੋੜਿਆਂ ਦਾ ਸ਼ਾਹੀ ਸਵਾਰ, ਸ਼ਾਹ ਸਵਾਰ ਪਹਿਲਾਂ ਮੇਰਾ ਪਾਤਸ਼ਾਹ ਹੋਵੇ, ਪਰ ਅੱਜ ਮਜਬੂਰੀ ਹੈ, ਇਹਨਾਂ ਘੋੜਿਆਂ ਦੇ ਉੱਤੇ ਤੇਰੇ ਸਵਾਰ ਹੋਣ ਤੋਂ ਪਹਿਲਾਂ ਤੇਰਾ ਸਿੱਖ ਸਵਾਰ ਹੋਣ ਲੱਗਾ, ਪਰ ਇਹ ਮੇਰੀ ਮਜਬੂਰੀ, ਉਸ ਤੋਂ ਬਿਨਾਂ ਘੋੜਾ ਬਾਹਰ ਨਹੀਂ ਜੇ ਕੱਢਿਆ ਜਾ ਸਕਦਾ। ਗੁਰੂ ਚਰਨਾਂ ਵਿੱਚ ਅਰਦਾਸ ਕੀਤੀ। ਸਾਹਿਬ ਲੋਕ ਇਹ ਕਹਿਣਗੇ ਵੀ ਬਿਧੀ ਚੰਦ ਘੋੜਾ ਲੈ ਕੇ ਆਇਆ, ਪਰ ਬਿਧੀ ਚੰਦ ਤੈਨੂੰ ਬੇਨਤੀ ਕਰਨ ਲੱਗਾ, ਬਿਧੀ ਚੰਦ ਤੇ ਘੋੜੇ ਸਮੇਤ ਤੂੰ ਇਹਨੂੰ ਆਪਣੇ ਚਰਨਾਂ ਵਿੱਚ ਬੁਲਾ ਲੈ, ਰਸਤੇ ਵਿੱਚ ਕੋਈ ਵਿਘਨ ਨਾ ਪਵੇ। ਵਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਸਿਰ ਉੱਪਰ ਠਾਂਡਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ, ਵਿਘਨ ਨਾ ਕੋ ਲਾਗਤਾ ਪ੍ਰਭ ਅਰਦਾਸ। ਉਹਦੀ ਜ਼ਿੰਦਗੀ ਦੇ ਅੰਦਰ ਕੋਈ ਵਿਘਨ ਨਹੀਂ ਲੱਗਦਾ ਜਿਹਦੀ ਅਰਦਾਸ ਸਤਿਗੁਰੂ ਦੇ ਕੋਲ, ਪਰਮੇਸ਼ਰ ਦੇ ਕੋਲ ਹੋਵੇ। ਆਖਰ ਅਰਦਾਸ ਕਰਕੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਘੋੜੇ ਤੇ ਸਵਾਰ ਹੋਇਆ ਤੇ ਘੋੜਾ ਲੈ ਕੇ ਨਿਕਲ ਆਇਆ। ਹੁਣ ਜਦੋਂ ਘੋੜਾ ਇਵੇਂ ਲੈ ਕੇ ਨਿਕਲ ਆਇਆ ਤੇ ਉਸ ਘਾਹੀ ਦਾ ਅੱਗਾ ਪਿੱਛੇ ਉਹਨਾਂ ਨੂੰ ਕੋਈ ਨਾ ਲੱਭੇ, ਕਿਉਂਕਿ ਅਸਲ ਵਿੱਚ ਭਾਈ ਬਿਧੀ ਚੰਦ ਘਾਹੀ ਹੋਣ ਤੇ ਬਾਕੀਆਂ ਨੂੰ ਪਤਾ ਲੱਗੇ, ਘਾਹੀ ਤਾਂ ਹੈ ਨਹੀਂ ਸੀ ਉਹ, ਉਹ ਤੇ ਘਾਹੀ ਬਣ ਕੇ ਘੋੜਾ ਲੈਣ ਵਾਸਤੇ ਗਏ ਸਨ। ਉੱਥੋਂ ਦੇ ਦਰੋਗੇ ਨੇ, ਇੱਕ ਉੱਥੋਂ ਦੇ ਮੁਖੀਏ ਨੇ ਇੱਕ ਹੋਰ ਕਰਮ ਕੀਤਾ ਵੀ ਹੁਣ ਹੋਰ ਤੇ ਕੋਈ ਹੱਲ ਨਹੀਂ ਲੱਭਦਾ। ਆਖਰਕਾਰ ਉਹਨੇ ਇੱਕ ਉਪਰਾਲਾ ਕੀਤਾ ਵੀ ਕਿਸੇ ਤਰ੍ਹਾਂ ਜੋਤਸ਼ੀ ਸੱਦੇ ਜਾਣ। ਦੇਖੋ, ਮੈਂ ਅੱਜ ਵੀ ਬੇਨਤੀ ਕਰਾਂ, ਮੇਰੀ ਗੱਲ ਨੂੰ ਬੁਰਾ ਨਾ ਜੇ ਮਨਾਇਓ, ਖਾਸ ਕਰਕੇ ਮੈਂ ਆਪਣੀਆਂ ਬੱਚੀਆਂ ਨੂੰ, ਬੀਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ। ਹਕੀਕਤ ਵਿੱਚ ਤੁਸੀਂ ਦੇਖੋ, ਹਕੀਕਤ ਵਿੱਚ ਮੈਂ ਬਹੁਤ ਵਾਰੀ ਇਹ ਬੇਨਤੀ ਕਰਨਾ, ਜਿਹੜੇ 24 ਘੰਟੇ ਗਰੰਟੀ ਦਿੰਦੇ ਨਾ ਵੀ ਇਹ ਸਾਰਾ ਕੁਝ ਹੋ ਸਕਦਾ ਹੈ, ਮੈਂ ਗਰੰਟੀ ਦਿੰਦਾ ਲਿਖ ਕੇ ਵੀ ਇਹ ਸਾਰਾ ਕੁਝ ਪੂਰਾ ਹੋ ਸਕਦਾ ਹੈ, ਤੇ ਉਹਨਾਂ ਨੂੰ ਬੇਨਤੀ ਕਰਨੀ ਚਾਹੀਦੀ ਵੀ ਓਬਾਮੇ ਲਈ ਇੰਨਾ ਮੁਸ਼ੱਕਤ ਕਰਨ ਦੀ ਕੀ ਲੋੜ ਸੀ? ਉਹ ਜਾ ਕੇ ਇੱਕ ਵਾਰੀ ਥੋੜੇ ਜਿਹੇ ਡਾਲਰ ਦਿੰਦਾ ਵੀ 24 ਘੰਟੇ ਸ਼ਰਤ ਮੇਰੀ ਪੂਰੀ ਕਰ ਦੇ, ਸਦਨਾ ਮੈਨੂੰ ਰਾਸ਼ਟਰਪਤੀ ਬਣਾ ਦੇ। ਪਰ ਸਾਨੂੰ ਪਤਾ ਵੀ ਉਹ ਅਰਦਾਸ ਓਬਾਮੇ ਨੇ ਉਹਦੇ ਕੋਲੋਂ ਨਹੀਂ ਕਰਵਾਈ, ਕਿਉਂਕਿ ਉਹਨੂੰ ਪਤਾ ਇਸ ਗੱਲ ਦਾ ਵੀ ਇਹ ਕੰਮ ਇਹਨਾਂ ਦੇ ਕਰਿਆ ਨਹੀਂ ਜੇ ਹੋਣਾ। ਹੁਣ ਦੇਸ਼ ਦੀਆਂ ਟੀਮਾਂ ਨੇ ਇੰਨੇ ਇੰਨੇ ਲੋਕ ਭਿੜਦੇ ਨੇ, ਲੜਦੇ ਨੇ, ਕੋਈ ਵਰਲਡ ਕੱਪ ਲੈ ਕੇ ਜਾਂਦਾ ਤੇ ਕਿੰਨਾ ਚੰਗਾ ਹੋਵੇ ਇੱਕ ਬੰਦਾ ਉੱਠ ਕੇ ਉਹਨਾਂ ਨੂੰ ਪੈਸੇ ਦੇ ਦੇ ਵੀ ਵਰਲਡ ਕੱਪ ਐਤਕੀ ਸਾਡੇ ਦੇਸ਼ ਕੋਲ ਹੋਵੇ, ਸਾਡੀ ਟੀਮ ਜਿੱਤੇ। ਪਰ ਐਸਾ ਅਸੀਂ ਨਹੀਂ ਕਰਦੇ। ਇਹ ਲੀਡਰ ਨੇ ਵੱਡੇ ਵੱਡੇ, ਆਪਾਂ ਦੇਖਦੇ ਕੱਲੇ ਕੱਲੇ ਦੇ ਘਰ ਜਾ ਜਾ ਕੇ ਹੱਥ ਜੋੜਦੇ ਨੇ, ਜਿਹੜੇ ਕਦੇ ਵੀ ਸਿਰ ਨਹੀਂ ਝੁਕਾਉਂਦੇ ਉਸ ਦਿਨ ਉਹ ਵੀ ਗਰੀਬਾਂ ਅੱਗੇ ਸਿਰ ਝੁਕਾਉਣ ਲੱਗੇ ਹੁੰਦੇ ਨੇ, ਪਰ ਸੱਜਣਾ ਮੈਨੂੰ ਤੇਰੇ ਬਿਨਾਂ ਤਾਂ ਸ਼ਾਇਦ ਮੇਰੀ ਜ਼ਿੰਦਗੀ ਦੇ ਦੁੱਖੜੇ ਹੀ ਹੱਲ ਨਹੀਂ ਹੋਣੇ। ਉਹ ਉਸ ਗਰੀਬ ਤੱਕ ਵੀ ਪਹੁੰਚ ਕਰਦੇ ਨੇ, ਪਰ ਉਹਨਾਂ ਨੂੰ ਪੁੱਛੀਏ ਵੀ ਤੁਸੀਂ ਅੱਜ ਦੇ ਦਿਨ ਜਾ ਕੇ ਉਹਨਾਂ ਨੂੰ ਕਿਉਂ ਨਹੀਂ ਕਹਿੰਦੇ ਵੀ ਸੱਜਣਾ 24 ਘੰਟੇ 'ਚ ਮੇਰੀ ਮੁਰਾਦ ਪੂਰੀ ਕਰ ਦੇ? ਆਪਾਂ ਵੀ ਐਸਾ ਕਿਉਂ ਨਹੀਂ ਕਰਦੇ? ਲੇਕਿਨ ਆਪਾਂ ਇਸ ਲਈ ਨਹੀਂ ਕਰਦੇ ਕਿਉਂਕਿ ਸਾਨੂੰ ਪਤਾ ਵੀ ਇਹ ਗੱਲਾਂ ਜਿਹੜੀਆਂ ਨਾ ਉਹ ਹਕੀਕਤ ਦੀ ਜ਼ਿੰਦਗੀ 'ਚ ਨਹੀਂ ਹੈ, ਹਕੀਕਤ ਦੀ ਜ਼ਿੰਦਗੀ 'ਚ ਨਹੀਂ ਹੈ, ਇਹ ਸਿਰਫ ਬਾਹਰੀ ਤੌਰ ਤੇ ਹੈ। ਅੱਜ ਜਿੰਨੀ ਐਡ ਇਹਨਾਂ ਲੋਕਾਂ ਦੀ ਪੰਜਾਬੀ ਪੇਪਰਾਂ 'ਚ ਛਪਦੀ ਹੈ, ਖਿਮਾ ਕਰੇ ਹੋਰ ਪੇਪਰਾਂ 'ਚ ਨਹੀਂ ਛਪਦੀ। ਤੇ ਸਾਡੇ ਲੋਕ ਉਹ ਨੇ ਜਿਹੜੇ ਹੱਦ ਦਰਜੇ ਦੇ ਬੁੱਧੂ, ਜਿਸ ਇਸ ਘਰ ਦੇ ਵਿੱਚੋਂ ਉਪਦੇਸ਼ ਮਿਲਦਾ, ਖਿਮਾ ਕਰੇ ਜੋ ਉਹਨਾਂ ਵਿੱਚ ਮੈਂ ਵੀ ਸ਼ਾਮਲ ਹਾਂ, ਜਿਹੜੇ ਘਰ ਵਿੱਚੋਂ ਉਪਦੇਸ਼ ਮਿਲਦਾ, ਧਰ ਜੀਅ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ, ਉਸੇ ਦੇ ਜੋੜੇ ਖਾਨਿਆਂ ਚੋਂ ਅਖਬਾਰ ਪਏ ਹੁੰਦੇ ਨੇ ਜਿਹਦੇ 'ਚ ਲਿਖਿਆ ਹੁੰਦਾ ਵੀ 24 ਘੰਟੇ ਦੇ ਵਿੱਚ ਮੈਂ ਗਰੰਟੀ ਦਿੰਦਾ ਤੇਰੀ ਸ਼ਰਤ ਪੂਰੀ ਹੋਵੇਗੀ। ਅਗਰ ਅੱਜ ਕੋਈ ਉੱਠੇ ਤੇ ਇਹ ਗੱਲ ਪੁੱਛੇ, ਖੈਰ ਗੱਲ ਲੰਮੀ ਹੋ ਜਾਏਗੀ, ਮੈਂ ਵਾਪਸ ਪਰਤਣਾ ਚਾਹੁੰਦਾ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਮਹਾਰਾਜ ਦੇ ਸੇਵਕ ਭਾਈ ਬਿਧੀ ਚੰਦ ਨੇ ਉਹ ਘੋੜਾ ਗੁਰੂ ਚਰਨਾਂ ਵਿੱਚ ਪਹੁੰਚਾ ਦਿੱਤਾ। ਇੱਧਰ ਦਰੋਗੇ ਨੇ, ਇੱਧਰ ਉਸ ਮਾਲਕ ਨੇ ਇੱਕ ਐਲਾਨ ਕਰ ਦਿੱਤਾ, ਪਰ ਕਿੰਨਾ ਚੰਗਾ ਹੋਵੇ ਜੇ ਕੋਈ ਮੈਨੂੰ ਨਜ਼ੂਮੀ, ਜੇ ਕੋਈ ਮੈਨੂੰ ਜੋਤਸ਼ੀ, ਕਿਉਂਕਿ ਬਾਕੀ ਤੇ ਖੁਰਾ ਖੋਜ ਕੋਈ ਲੱਭਿਆ ਕੋਈ ਨਾ, ਤੇ ਕੋਈ ਜੋਤਸ਼ੀ ਮੈਨੂੰ ਇਹ ਗੱਲ ਆ ਕੇ ਦੱਸੇ ਭਈ ਇਹ ਘੋੜਾ ਕਿਵੇਂ ਗਿਆ। ਬਾਕੀ ਦੀ ਗੱਲ ਛੱਡੋ, ਇੱਥੇ ਕਿਸੇ ਨੂੰ ਪਤਾ ਹੀ ਨਹੀਂ ਲੱਗ ਸਕਿਆ ਵੀ ਘੋੜਾ ਕਿਵੇਂ ਗਿਆ। ਹੁਣ ਬੜੇ ਜੋਤਸ਼ੀ ਆਏ, ਉਹਨਾਂ ਨੇ ਬੜੇ ਉਪਰਾਲੇ ਕੀਤੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਦੱਸੀਆਂ, ਪਰ ਜੋਤਸ਼ੀ ਸੱਚ ਹੋਵੇ ਤੇ ਗੱਲ ਦੱਸੇ ਨਾ। ਆਖਰਕਾਰ ਉਹਦੇ ਗੱਲ ਮਨ ਨੂੰ ਕੋਈ ਨਾ ਲੱਗੀ। ਹੁਣ ਬਿਧੀ ਚੰਦ ਨੂੰ ਇਸ ਗੱਲ ਦਾ ਪਤਾ ਸੀ, ਉਹ ਦੂਜਾ ਘੋੜਾ ਲੈਣ ਵਾਸਤੇ ਉੱਥੇ ਆ ਗਏ। ਉਹਨਾਂ ਨੇ ਦੇਖਿਆ ਵੀ ਇਸ ਵੇਲੇ ਜਿਹੜੀ ਹਵਾ ਫੈਲੀ ਹੋਈ ਹੈ ਉਹ ਜੋਤਸ਼ੀਆਂ ਦੀ ਫੈਲੀ ਹੋਈ ਹੈ। ਉਹਨੇ ਵੀ ਕਿਤਾਬ ਜੀ ਖਰੀਦੀ ਤੇ ਉਸ ਤਰ੍ਹਾਂ ਦੇ ਕੱਪੜੇ ਪਾ ਕੇ ਉਹ ਵੀ ਚਲਾ ਗਿਆ। ਕਹਿਣ ਲੱਗਿਆ ਵੀ ਸੱਜਣਾ, ਜਿੱਥੇ ਤੇਰਾ ਘੋੜਾ ਗਿਆ ਮੈਂ ਦੱਸ ਸਕਦਾ। ਉਹਨੇ ਆਖਿਆ ਵੀ ਤੇਰੇ ਤੋਂ ਪਹਿਲਾਂ ਬੜੇ ਵੱਡੇ ਵੱਡੇ ਲੋਕ ਆਏ ਨੇ, ਜਿਨ੍ਹਾਂ ਦੇ ਤਿਲਕ ਬੜੇ ਵੱਡੇ ਸਨ, ਜਿਨ੍ਹਾਂ ਦੇ ਹੋਰ ਕਈ ਹਾਰ ਸ਼ਿੰਗਾਰ ਇਹੋ ਜਿਹੇ ਬੜੇ ਵੱਡੇ ਸਨ, ਤੂੰ ਸਾਦਾ ਬੰਦਾ ਲੱਗਣਾ, ਤੂੰ ਕਿਵੇਂ ਦੇਖੇਂਗਾ? ਉਹਨੇ ਆਖਿਆ ਵੀ ਗੱਲ ਵੱਖਰੀ ਹੈ, ਪਰ ਮੈਂ ਤੁਹਾਨੂੰ ਇਹ ਦੱਸ ਸਕਦਾ ਵੀ ਘੋੜਾ ਕਿੱਥੇ ਗਿਆ। ਉਹਨੇ ਆਖਿਆ ਠੀਕ ਆ, ਉਹਨਾਂ ਨੂੰ ਤਾਂ ਸਾਰੀ ਗੱਲ ਪਤਾ ਸੀ। ਉਹਨੇ ਆਖਿਆ ਵੀ ਉੱਥੇ ਜਦੋਂ ਗਿਆ ਤੇ ਉੱਥੇ ਜਾ ਕੇ ਉਹਨੇ ਘੁੰਮ ਕੇ ਦੱਸਿਆ ਵੀ ਪਹਿਲੀ ਗੱਲ ਤੇ ਵੀ ਤੇਰੇ ਬੰਦੇ ਸ਼ਰਾਬੀ ਸਨ ਰਾਤ ਨੂੰ। ਉਹਨਾਂ ਆਖਿਆ ਗੱਲ ਠੀਕ ਹੈ, ਸ਼ਰਾਬੀ ਸਨ। ਕਹਿਣ ਲੱਗੇ ਦੂਜੀ ਗੱਲ ਇਹ ਸੀ ਵੀ ਇਹ ਕਿਸੇ ਜਿੰਦਰੇ ਦੇ ਅੰਦਰ ਬੰਦ ਕੀਤੇ ਹੋਏ ਸਨ। ਹੁਣ ਭਾਈ ਬਿਧੀ ਚੰਦ ਤੇ ਕਰਕੇ ਗਿਆ ਸੀ, ਉਹਨੂੰ ਸਾਰੀ ਗੱਲ ਪਤਾ ਸੀ। ਉਹਨੇ ਆਖਿਆ ਵੀ ਇਹ ਵੀ ਗੱਲ ਠੀਕ ਹੈ, ਉੱਤੇ ਬਹੁਤਾ ਭਰੋਸਾ ਕੀਤਾ ਵੀ ਇਹ ਜਿਹੜਾ ਨਜ਼ੂਮੀ ਹੈ, ਇਹ ਜਿਹੜਾ ਜੋਤਸ਼ੀ ਹੈ, ਇਹਨੂੰ ਬਹੁਤਾ ਗਿਆਨ ਹੈ। ਉਹਨੂੰ ਕਹਿਣ ਲੱਗੇ ਵੀ ਹਾਂ, ਉਹ ਜਿੰਦਰੇ ਦੇ ਅੰਦਰ ਬੰਦ ਸਨ।
ਤੇ ਉਹ ਘਾਹੀ ਬਣ ਕੇ ਆਇਆ ਸੀ? ਕਹਿਣ ਲੱਗੇ, ਬਿਲਕੁਲ ਘਾਹੀ ਬਣ ਕੇ ਆਇਆ ਸੀ। ਤੇ ਉਹੀਓ ਲੈ ਕੇ ਗਿਆ ਘੋੜਾ? ਕਹਿਣ ਲੱਗੇ, ਹਾਂ, ਉਹੀਓ ਲੈ ਕੇ ਗਿਆ ਘੋੜਾ। ਹੁਣ ਬਿਧੀ ਚੰਦ ਨੇ ਅੱਗਿਓਂ ਬਚਨ ਆਖਿਆ, ਕਹਿਣ ਲੱਗੇ ਵੀ ਮੈਨੂੰ ਅੱਗੇ ਨਹੀਂ ਸਮਝ ਲੱਗਦੀ ਵੀ ਅੱਗੇ ਕਿਵੇਂ ਗੱਲਬਾਤ ਬਣੀ, ਤੇ ਅੱਗੇ ਤਾਂ ਸਮਝ ਲੱਗ ਸਕਦੀ ਜੇ ਆਪਾਂ ਉਹੋ ਜਿਹਾ ਮਾਹੌਲ ਬਣਾਈਏ। ਉਹਨਾਂ ਆਖਿਆ, ਉਹ ਕਿਵੇਂ? ਕਹਿਣ ਲੱਗੇ, ਜਿੰਨੇ ਤੇਰੇ ਬੰਦੇ ਨੇ ਸਮੇਤ ਤੇਰੇ ਜਿੰਦਰੇ ਦੇ ਅੰਦਰ ਬੰਦ ਕਰ ਦੇਣਾ ਮੈਂ। ਉਹਨੇ ਆਖਿਆ, ਠੀਕ ਹੈ। ਜਦੋਂ ਬੰਦੇ ਦੀ ਮੱਤ ਮਾਰੀ ਜਾਂਦੀ ਹੈ ਨਾ, ਇਹੋ ਜਿਹੇ ਰਸਤੇ ਤੇ ਤੁਰਦਾ। ਤੇ ਆਖਰਕਾਰ ਉਹਨਾਂ ਸਾਰੇ ਬੰਦਿਆਂ ਨੂੰ ਅੰਦਰ ਬੰਦ ਕਰ ਲਿਆ। ਸਾਰੇ ਬੰਦਿਆਂ ਨੂੰ ਅੰਦਰ ਬੰਦ ਕਰਕੇ ਚਾਬੀ ਫਿਰ ਬੋਝੇ ਪਾਈ, ਉਸ ਘੋੜੇ ਉੱਤੇ ਕਾਠੀ ਪਾਈ, ਕਾਠੀ ਪਾ ਕੇ ਉਹਦੇ ਉੱਤੇ ਆਪ ਬੈਠ ਕੇ ਕਹਿਣ ਲੱਗੇ, ਸੱਜਣਾ, ਤੇਰਾ ਘੋੜਾ ਪਹਿਲਾਂ ਕਿਵੇਂ ਗਿਆ, ਹੁਣ ਨਜ਼ਰ ਮਾਰ, ਮੈਂ ਤੈਨੂੰ ਦੱਸਣ ਲੱਗਾ ਨਜੂਮੀ ਬਣ ਕੇ, ਜਿੱਥੇ ਤੇਰਾ ਪਹਿਲਾ ਘੋੜਾ ਗਿਆ ਨਾ, ਉੱਥੇ ਤੇਰਾ ਦੂਜਾ ਘੋੜਾ ਚੱਲਿਆ, ਔਰ ਇਵੇਂ ਹੀ ਚੱਲਿਆ ਸੀ ਜਿਵੇਂ ਪਹਿਲਾ ਗਿਆ, ਜਿਵੇਂ ਹੁਣ ਮੈਂ ਲੈ ਕੇ ਚੱਲਿਆ, ਇਵੇਂ ਤੇਰਾ ਪਹਿਲਾ ਘੋੜਾ ਗਿਆ। ਨਾ ਮੈਂ ਘਾਹੀ ਐ, ਨਾ ਮੈਂ ਨਜ਼ੂਮੀ ਐ, ਮੇਰਾ ਨਾਂ ਹੈ ਬਿਧੀ ਚੰਦ, ਤੇ ਮੈਂ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਇਆ ਸਾਂ। ਕਿਸੇ ਗਰੀਬ ਦੀ ਭੇਟਾ ਨੂੰ ਜਬਰੀ ਲੈਣ ਵਾਲਿਆ, ਇੱਕ ਗੱਲ ਚੇਤਾ ਰੱਖੀਂ, ਗੁਰੂ ਘਰ ਪਿਆਰ ਕਰਨ ਵਾਲਿਆਂ ਨਾਲ ਕੜਾਹ ਪ੍ਰਸ਼ਾਦ ਵਾਂਗੂ ਮਿੱਠਾ ਹੋ ਕੇ ਵਿਚਰਦਾ ਹੈ, ਤੇ ਗੁਰੂ ਘਰ ਪਾਪ ਕਰਨ ਵਾਲਿਆਂ ਦੇ ਨਾਲ ਤਲਵਾਰ ਦੇ ਨਾਲ ਟੱਕਰਾ ਲੈਂਦਾ। ਇੱਥੇ ਦੋਵੇਂ ਚੀਜ਼ਾਂ ਪੂਰੀਆਂ ਹੁੰਦੀਆਂ ਨੇ, ਤੇ ਇਸ ਲਈ ਇਹ ਘੋੜਾ ਵੀ ਉੱਥੇ ਚੱਲਿਆ। ਹੁਣ ਜਿੰਦਰਾ ਲੱਗਿਆ ਸੀ, ਚਾਬੀ ਪਾਈ ਬਿਧੀ ਚੰਦ ਦੇ ਬੋਝੇ ਵਿੱਚ ਸੀ, ਕੌਣ ਕੁਝ ਕਰ ਸਕਦਾ ਸੀ? ਜਿੰਨਾ ਚਿਰ ਨੂੰ ਰੌਲਾ ਪੈ ਕੇ ਸਵੇਰ ਨੂੰ ਹੋਇਆ, ਘੋੜਾ ਦੂਜਾ ਵੀ ਸਤਿਗੁਰੂ ਦੀ ਗੋਦ ਵਿੱਚ ਆ ਗਿਆ।